ਬਠਿੰਡਾ ਦੇ ਸੰਗਤ ਮੰਡੀ ਦੇ ਪਿੰਡ ਕੋਟਗੁਰੂ ਦੇ ਵਿੱਚ ਇੱਕ ਸਾਲੇ ਦੇ ਵੱਲੋਂ ਆਪਣੇ ਜੀਜੇ ਦਾ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ ਗਿਆ ਔਰ ਕਤਲ ਵੀ ਇਸ ਤਰੀਕੇ ਦੇ ਨਾਲ ਕੀਤਾ ਗਿਆ ਕਿ ਰੌਂਗਟੇ ਖੜੇ ਕਰਨ ਵਾਲਾ ਉਹ ਕਤਲ ਸੀ। ਜਿਸ ਸਮੇਂ ਉਸ ਦਾ ਜੀਜਾ ਤੇ ਉਸ ਦੀ ਭੈਣ ਆਪਣੇ ਮੋਟਰਸਾਈਕਲ ਤੇ ਸੰਗਤ ਮੰਡੀ ਨੂੰ ਜਾ ਰਹੇ ਸੀ, ਉਸ ਸਮੇਂ ਦੇ ਵਿੱਚ ਚਾਰ ਆਪਣੇ ਸਾਥੀਆਂ ਸਣੇ ਉਸ ਦੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਗਿਆ ਔਰ ਹਮਲੇ ਦੇ ਵਿੱਚ ਸੜਕ ਦੇ ਉੱਤੇ ਬੇਰਹਿਮੀ ਦੇ ਨਾਲ ਜਿਸ ਤਰੀਕੇ ਨਾਲ ਵਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਮੌਕੇ ਤੇ ਉਸ ਦੇ ਜੀਜੇ ਦੀ ਮੌਤ ਹੋ ਗਈ। ਆਖਰ ਕਾਰਨ ਕੀ ਸੀ? ਕਾਰਨ ਨੂੰ ਲੈ ਕੇ ਬਠਿੰਡਾ ਦੇ ਐਸਐਸਪੀ ਦੇ ਵੱਲੋਂ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਐਸਐਸਪੀ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਇਹਨਾਂ ਦੀ 4 ਸਾਲ ਪਹਿਲਾਂ ਲਵ ਮੈਰਿਜ ਹੋਈ ਸੀ। ਲਵ ਮੈਰਿਜ ਦੇ ਵਿੱਚ 4 ਸਾਲ ਬੀਤਣ ਤੋਂ ਬਾਅਦ ਰੰਜਿਸ਼ ਲਗਾਤਾਰ ਬਰਕਰਾਰ ਸੀ। ਆਖਰ ਇੱਕ ਦਿਨ ਮੌਕਾ ਪਾ ਕੇ ਇਹਨਾਂ ਨੂੰ ਲੈ ਕੇ ਇਹਨਾਂ ਦੇ ਵੱਲ ਚਾਰ ਦੋਸ਼ੀਆਂ ਦੇ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ, ਜਿਹੜਾ ਕਿ ਉਸ ਨੂੰ ਕਤਲ ਕਰਨ ਦੇ ਲਈ ਪਲਾਨਿੰਗ ਕਰ ਰਿਹਾ ਸੀ, ਕਿੱਥੇ ਜਾ ਰਹੇ ਨੇ, ਕਿੱਥੋਂ ਆ ਰਹੇ ਨੇ, ਉਹ ਸਾਰਾ ਕੁਝ ਉਸ ਦਾ ਪੜਤਾਲ ਕਰ ਰਿਹਾ ਸੀ, ਉਸ ਦੀ ਰੇਕੀ ਕਰ ਰਿਹਾ ਸੀ ਤੇ ਆਖਰਕਾਰ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ ਤੇ ਹਮਲਾਵਰ ਤੇਜ਼ਧਾਰ ਹਥਿਆਰ ਉੱਥੇ ਮੌਕੇ ਤੇ ਸੁੱਟ ਕੇ ਫਰਾਰ ਹੋ ਗਏ ਨੇ। ਹਾਲਾਂਕਿ ਕੋਈ ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਨਹੀਂ ਹੈ, ਪਰ ਫਿਰ ਵੀ ਇਸ ਤਰੀਕੇ ਦੇ ਨਾਲ ਹੀਨੀਅਸ ਕ੍ਰਾਈਮ ਕਰਕੇ ਇਸ ਤਰੀਕੇ ਦੇ ਨਾਲ ਇੱਕ ਪਰਿਵਾਰ ਦੀ ਜ਼ਿੰਦਗੀ ਖਰਾਬ ਕੀਤੀ ਤੇ ਦੂਸਰਾ ਉਸਨੇ ਆਪਣੀ ਤੇ ਆਪਣੇ ਸਾਥੀਆਂ ਦੀ ਜ਼ਿੰਦਗੀ ਖਰਾਬ ਕੀਤੀ। ਬਹੁਤ ਵੱਡੀ ਇੱਕ ਇਸ ਗੱਲ ਨੂੰ ਲੈ ਕੇ ਅਣਗਹਿਲੀ ਤੇ ਇੱਕ ਬਹੁਤ ਵੱਡੀ ਇੱਕ ਘਟਨਾ ਜਿਹੜੀ ਕਿ ਇਸ ਨੌਜਵਾਨ ਦੇ ਵੱਲੋਂ ਰੋਸ ਦੇ ਵਿੱਚ ਕੀਤੀ ਗਈ ਹੈ।
27 ਤਰੀਕ ਨੂੰ ਜੀ ਸਾਨੂੰ ਰਿਪੋਰਟ ਹੋਇਆ ਸੀਗਾ ਕਿ ਸੰਗਤ ਥਾਣੇ ਦੇ ਏਰੀਆ 'ਚ ਜਿਹੜਾ ਪਿੰਡ ਹੈਗਾ, ਸੌਰੀ, ਮੈਨੂੰ ਪਿੰਡ ਦਾ ਨਾਮ ਭੁੱਲ ਗਿਆ, ਕੋਟ ਗੁਰੂ, ਹਾਂਜੀ, ਉੱਥੇ ਇੱਕ ਹਸਬੈਂਡ ਵਾਈਫ ਬਾਈਕ ਤੇ ਜਾ ਰਹੇ ਸੀਗੇ ਤੇ ਰਸਤੇ 'ਚ ਦੋ ਬਾਈਕਸ ਤੇ ਚਾਰ ਨੌਜਵਾਨ ਆਏ ਤੇ ਉਹਨਾਂ ਨੇ ਜਿਹੜਾ ਲੜਕਾ ਸੀਗਾ ਬਾਈਕ ਚਲਾ ਰਿਹਾ ਸੀ, ਉਹਨੂੰ ਤਲਵਾਰਾਂ ਨਾਲ ਤੇ ਜਿਹੜੀ ਨਲਕੇ ਦੀ ਹੱਥੀ ਹੁੰਦੀ, ਇਸ ਤਰ੍ਹਾਂ ਦੇ ਹਥਿਆਰਾਂ ਨਾਲ ਉਹਦੇ ਤੇ ਇੱਕ ਵਨ ਆਫ the accused ਨੇ ਉਹਨੂੰ ਥੱਲੇ ਸੁੱਟ ਲਿਆ ਤੇ ਬਾਕੀ ਸਾਰਿਆਂ ਨੇ ਅਟੈਕ ਕੀਤਾ ਤੇ ਕਿਉਂਕਿ ਸੱਟਾਂ ਸ਼ਾਰਪ ਸੀਗੀਆਂ, ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ। ਤੇ ਇਮੀਡੀਏਟਲੀ ਜਦੋਂ ਸਾਨੂੰ ਇਸ ਕੇਸ ਦੀ ਕ੍ਰਾਈਮ ਦੀ ਰਿਪੋਰਟ ਹੋਈ, ਸਾਡੀ DSP R Heena madam, SHO ਸੰਗਤ ਇੰਸਪੈਕਟਰ ਪਰਮ ਪਾਰਸ ਚਾਹਲ, ਸਾਡੇ ਡੀਐਸਪੀ ਡੀ ਅਮਰਜੀਤ ਸਿੰਘ ਔਰ ਇੰਚਾਰਜ CIA 2, ਇਹਨਾਂ ਨੂੰ ਮੌਕੇ ਤੇ ਭੇਜਿਆ ਗਿਆ ਸੀ ਔਰ ਐਸਪੀ ਸਿਟੀ, ਐਸਪੀਡੀ ਦਾ ਵੀ ਇਹਨਾਂ ਕੋਲ ਚਾਰਜ ਹੈ, ਇਹ ਸਾਰਾ ਕੇਸ ਨੂੰ ਸੁਪਰਵਾਈਜ਼ ਕਰ ਰਹੇ ਸੀਗੇ। ਸੋ ਰਿਪੋਰਟਿੰਗ ਦੇ ਬਿਆਨ ਤੇ ਜਿਹੜੀ ਪਿੱਛੇ ਲੇਡੀ ਸੀ, ਉਹਦੀ ਵਾਈਫ ਸੀਗੀ, ਉਹਦੇ ਬਿਆਨਾਂ ਤੇ ਅਸੀਂ ਮਰਡਰ ਦਾ FIR lodge ਕੀਤਾ, FIR number 196 under section 103 3 sub clause 5 ਔਰ 61 2, which is 302, 34 ਔਰ 120 ਬੀ IPC ਦੇ ਇਕੁਇਵਲੈਂਟ ਸੰਗਤ ਥਾਣੇ 'ਚ ਦਰਜ ਕੀਤਾ ਗਿਆ। ਤੇ ਮੌਕੇ ਤੇ ਹੀ ਸਾਨੂੰ ਪਤਾ ਲੱਗਿਆ ਕਿ ਜਿਹੜੀ ਲੇਡੀ ਸੀਗੀ, ਇਹਦਾ ਹਸਬੰਡ ਆਕਾਸ਼ਦੀਪ, ਇਹਨਾਂ ਦਾ 4 ਸਾਲ ਪਹਿਲਾਂ ਇਹਨਾਂ ਦੀ ਲਵ ਮੈਰਿਜ ਹੋਈ ਸੀ ਔਰ ਇੰਟਰਕਾਸਟ ਸੀਗੇ। ਸੋ ਇਸ ਕਰਕੇ ਇਹਨਾਂ ਦੀ ਫੈਮਿਲੀ ਨੂੰ, ਜਿਹੜੀ ਲੜਕੀ ਦੀ ਫੈਮਿਲੀ ਨੂੰ ਕਾਫੀ ਪ੍ਰੋਬਲਮ ਸੀ ਔਰ ਜਿਹੜੇ ਚਾਰ ਮੁੰਡੇ ਆਏ ਸੀਗੇ, ਉਹਨਾਂ 'ਚੋਂ ਇੱਕ ਮੁੰਡਾ ਉਹਦਾ ਸਕਾ ਭਰਾ ਸੀ। ਉਹਦੇ ਬਿਆਨਾਂ ਤੇ ਫਿਰ ਸਾਨੂੰ ਅਕਿਊਜ਼ਡ ਆਈਡੈਂਟੀਫਾਈ ਸੀਗੇ। ਸੋ ਚਾਰ ਚਾਰ ਆਈਡੈਂਟੀਫਾਈ ਸੀਗੇ, ਇੱਕ ਅਨਨੋਨ ਸੀਗਾ। ਸੋ ਅਸੀਂ ਮੌਕੇ ਤੇ ਪਰਚਾ ਦਿੱਤਾ ਉਹਦੇ ਬ੍ਰਦਰ ਔਰ ਬਾਕੀ ਜਿਹੜੇ ਦੋਸਤ ਸੀਗੇ। ਸੋ ਉਸ ਤੋਂ ਬਾਅਦ ਸਾਡੀ ਟੀਮਾਂ ਇਹਨਾਂ ਨੂੰ, ਕਿਉਂਕਿ ਉਸ ਏਰੀਆ 'ਚ ਕੋਈ ਕੈਮਰੇ ਵੀ ਨਹੀਂ ਸੀ ਜਿੱਥੇ ਕ੍ਰਾਈਮ ਹੋਇਆ ਸੀ, ਤੇ ਕਾਫੀ ਰੇਡਸ ਔਰ ਟੈਕਨੀਕਲੀ ਅੱਗੇ ਸੀਸੀਟੀਵੀ ਫੁਟੇਜ ਅਸੀਂ ਸਕੈਨ ਕੀਤੇ ਤੇ ਆਪਣੀ ਟੈਕਨੀਕਲ ਇਨਵੈਸਟੀਗੇਸ਼ਨ ਔਰ ਜੋ ਵੀ ਸੋਰਸਸ ਤੋਂ ਫਾਈਨਲੀ ਸਾਨੂੰ ਕੱਲ ਸਕਸੈਸ ਮਿਲੀ, ਜਦੋਂ ਇਸ ਕੇਸ ਦੇ ਜਿੰਨੇ ਵੀ ਦੋਸ਼ੀ ਸੀਗੇ, ਚਾਰ ਮੌਕੇ ਤੇ ਤੇ ਪੰਜਵਾਂ ਜਿਹੜਾ ਇਹਦੀ ਕਨਸਪੀਰੇਸੀ 'ਚ ਇਨਵੋਲਵ ਸੀਗਾ, ਇਹਨਾਂ ਪੰਜਾਂ ਨੂੰ ਕੱਲ ਸਾਡੀ ਟੀਮਾਂ ਨੇ ਅਰਾਊਂਡ 9:30 ਵਜੇ ਗ੍ਰਿਫਤਾਰ ਕੀਤਾ। ਇਹਨਾਂ ਦੇ ਨਾਂ ਹੈਗੇ ਕੁਲਵਿੰਦਰ ਸਿੰਘ ਉਰਫ ਕਿੰਦੀ, ਗੁਰਪਿੰਦਰ ਸਿੰਘ, ਪਰਮਿੰਦਰ ਸਿੰਘ ਔਰ ਰਾਜਵੀਰ ਸਿੰਘ। ਇਹ ਸਾਰੇ ਫੁੱਲੋ ਮਿੱਠੀ ਪਿੰਡ ਦੇ ਰਹਿਣ ਵਾਲੇ ਔਰ ਸ਼ਮੀਰ ਖਾਨ, ਇਹ ਸੰਗਤ ਮੰਡੀ ਦਾ ਹੈ। ਇਹਨਾਂ ਨੂੰ ਫੁੱਲੋ ਮੰਡੀ ਤੋਂ ਜਿਹੜਾ ਚੁਰਸਤਾ ਜਾਂਦਾ ਹੈ ਜੈ ਸਿੰਘ ਵਾਲਾ ਤੋਂ ਕੋਟ ਗੁਰੂ ਲਿੰਕ ਰੋਡ, ਉੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਜਾਏਗਾ। ਔਰ ਇਹਦੇ 'ਚ ਜਿਹੜੇ ਵੈਪਨਸ ਯੂਜ਼ ਹੋਏ ਸੀ ਕ੍ਰਾਈਮ 'ਚ, ਉਹ ਅਸੀਂ ਰਿਕਵਰ ਕੀਤੇ ਹੈ, ਜਿਨ੍ਹਾਂ ਵਿੱਚ ਇਨਕਲੂਡਸ ਇੱਕ ਨਲਕੇ ਦੀ ਹੱਥੀ, ਇੱਕ ਗੰਡਾਸੀ, ਇੱਕ ਰੋਡ ਲੋਹਾ ਔਰ ਜਿਹੜੀ ਬਾਈਕਸ ਯੂਜ਼ ਹੋਈਆਂ ਸੀ ਸਪਲੈਂਡਰ, ਉਹ ਵੀ ਹੋ ਗਈਆਂ ਤੇ ਹੋਰ ਵੀ ਜਿਹੜੇ ਵੈਪਨਸ ਹੈ ਜਿਹੜੇ ਕੁਝ ਹੋਏ ਹੋਣੇ ਯੂਜ਼, ਉਹ ਅਸੀਂ ਰਿਮਾਂਡ ਲੈ ਕੇ ਕੋਸ਼ਿਸ਼ ਕਰਾਂਗੇ ਉਹਨਾਂ ਨੂੰ ਵੀ ਰਿਕਵਰ ਕਰੀਏ। ਔਰ ਇਹ ਜਿਹੜੇ ਸਾਰੇ ਮੁੰਡੇ ਹੈਗੇ, ਇਹਨਾਂ ਦੀ ਉਮਰ ਵੀ ਕਾਫੀ ਘੱਟ ਹੈ ਜੀ। ਜਿਹੜਾ ਇਹਦਾ ਬ੍ਰਦਰ ਹੈ ਲੜਕੀ ਦਾ, ਮੁਦਈ ਦਾ, ਉਹਦੀ ਉਮਰ ਹੈ 19 ਸਾਲ ਗੁਰਪਿੰਦਰ, ਤੇ ਬਾਕੀ ਦੋ ਦੇ ਦੋਸਤ ਹੈ, ਉਹਨਾਂ ਦੀ ਉਮਰ ਵੀ 19 ਸਾਲ ਹੈ, ਇੱਕ 21 ਸਾਲ ਦਾ ਹੈ ਔਰ ਇੱਕ 24 ਸਾਲ ਦਾ। ਔਰ ਇਹਨਾਂ ਦਾ ਕਿਸੇ ਦਾ ਵੀ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਸਾਨੂੰ ਹੁਣ ਤੱਕ ਪਤਾ ਨਹੀਂ ਲੱਗਿਆ। ਬਸ ਵਜ੍ਹਾ ਰੰਜਿਸ਼ ਇਹੀ ਹੈ ਕਿ ਇਹਨਾਂ ਦੀ ਕਿਉਂਕਿ ਲਵ ਮੈਰਿਜ ਸੀ ਔਰ ਲੜਕੇ ਨੂੰ ਨਹੀਂ ਉਹਦੀ ਕੁੜੀ ਦੀ ਫੈਮਿਲੀ ਲਾਈਕ ਕਰਦੀ ਸੀ, ਕਈ ਵਿੱਚ ਰੀਜ਼ਨ ਸੀਗੇ, ਉਹਦੇ ਤਹਿਤ ਹੀ ਜਿਹੜਾ ਉਹਦਾ ਭਰਾ ਹੈ ਉਹਨੇ ਆਪਣੇ ਦੋਸਤਾਂ ਨੂੰ ਮਿਲ ਕੇ ਉਸ ਦਿਨ ਪਲਾਨ ਕਰਕੇ ਮਾਰ ਦੇਣ ਦੀ ਨੀਅਤ ਨਾਲ ਹੀ ਇਹ ਸਾਰਾ ਪਲਾਨ ਰਚਿਆ ਸੀ, ਜਿਹਦੇ ਤੇ ਜਿਹੜਾ ਡਿਜ਼ੀਜ਼ਡ ਹੈ ਉਹਦੀ ਡੈਥ ਹੋਈ ਹੈ।
ਚਾਰ ਵਿਅਕਤੀ ਜਿਹੜੇ ਮੌਕੇ ਤੇ ਸੀ, ਉਹ ਕੌਣ ਨੇ? ਜਿਹੜਾ ਪੰਜਵਾਂ ਉਹਦਾ ਕੀ ਹੈ?
ਜਿਹੜਾ ਪੰਜਵਾਂ ਹੈ ਜੀ, ਉਹ ਸ਼ਮੀਰ ਖਾਨ ਹੈ। ਇਹ ਸਾਰਾ ਉਹਨਾਂ ਨੂੰ ਅੱਗੇ ਅੱਗੇ ਦੱਸ ਰਿਹਾ ਸੀਗਾ ਕਿ ਜੋ ਜੋ ਉਹਨਾਂ ਦੀ ਮੂਵਮੈਂਟ ਹੈ, ਪਰ ਜਿਹੜੇ ਮੌਕੇ ਤੇ ਚਾਰ ਸੀ, it includes ਜਿਹੜੀ ਲੜਕੀ ਦਾ ਹਸਬੈਂਡ ਹੈ, ਉਹਦਾ ਸਕਾ ਭਰਾ, ਉਹ ਮੌਕੇ ਤੇ ਹੀ ਸੀ ਤੇ one of his friends was part of the conspiracy, ਉਹਨੂੰ ਅਸੀਂ 120 ਵਿੱਚ ਬੁੱਕ ਕੀਤਾ।
ਇਹ ਚਾਰੇ ਜਿਹੜੇ ਉੱਪਰ ਹੈਗੇ ਰਾਜਵੀਰ, ਪਰਮਿੰਦਰ ਤੇ ਗੁਰਵਿੰਦਰ ਸਿੰਘ ਉੱਪਰ, ਇਹ ਮੌਕੇ ਤੇ?
ਹਾਂਜੀ, ਇਹ ਮੌਕੇ ਤੇ।
ਇਹਨਾਂ ਦਾ ਵੀ ਪਹਿਲਾਂ ਵੀ ਲੈਣ ਦੇਣ ਦਾ ਕੋਈ ਦਾ ਗੱਲ ਆ?
ਤਫਤੀਸ਼ 'ਚ ਵੀ ਪਤਾ ਤਾਂ ਲੱਗਿਆ, ਮਗਰ ਮੇਨ ਸਟਾਰਟਿੰਗ ਵਜ੍ਹਾ ਰੰਜਿਸ਼ ਇਹਨਾਂ ਦੀ ਜਿਹੜੀ ਲਵ ਮੈਰਿਜ ਉਹੀ ਹੈ। ਉਹਦੇ ਬਾਅਦ ਇਹਨਾਂ ਦੇ ਬੱਚੇ ਵੀ ਹੈਗੇ ਛੋਟੇ, ਬਟ ਕਿਉਂਕਿ ਕੁਝ ਕੁਝ ਪੈਸਿਆਂ ਦਾ ਵੀ ਵਿੱਚ ਰੌਲਾ ਪਿਆ ਤੇ ਇਸ ਕਰਕੇ ਗੱਲਬਾਤ ਇਸ ਹੱਦ ਤੱਕ ਵੱਧ ਗਈ। ਲੜਾਈ ਝਗੜਾ ਪਹਿਲਾਂ ਵੀ ਹੁੰਦਾ ਸੀ ਕਿ ਉਸ ਦਿਨ ਇਹਨੇ ਇਹੀ ਪਲਾਨ ਕਰਕੇ ਇਹਨਾਂ ਨੂੰ ਅਟੈਕ ਕੀਤਾ।
ਸ਼ਮੀਰ ਖਾਨ ਪਿੱਛੇ।
ਇਹ ਜੀ ਥੋੜਾ ਸਾਡੀ ਆਪਰੇਸ਼ਨਲ ਚੀਜ਼ ਹੈ, ਬਟ ਮੈਂ ਇਹ ਦੱਸਾਂਗੀ ਕਿ ਇਹ ਉੱਥੇ ਮੌਕੇ ਤੇ ਨਹੀਂ ਸੀ, but he was part of the conspiracy.
Ma'am, ਇਹਨਾਂ ਦੇ ਘਰ ਦਾ ਬੱਚੇ
ਇਹ ਜੀ ਆਪਣੀ ਮੁੰਡੇ ਦੇ ਮਾਸੀ ਜਾਂ ਕਿਸੇ ਰਿਸ਼ਤੇਦਾਰ ਦੇ ਘਰ ਜਾ ਰਹੇ ਸੀਗੇ, ਉਦੋਂ ਇਹਨਾਂ ਨੇ ਰਸਤੇ 'ਚ ਇਹਨਾਂ ਨੂੰ ਅਟੈਕ ਕੀਤਾ।
ਉਹਨਾਂ ਕਿ ਇਹਨਾਂ ਦੇ ਘਰ ਦਾ
ਦੇਖੋ ਜੀ, ਬਿਲਕੁਲ ਹੀ ਸਕੇ ਰਿਸ਼ਤੇਦਾਰ ਹੈ, ਤੁਹਾਨੂੰ ਜਿਵੇਂ ਮੈਂ ਦੱਸਿਆ ਕੋਈ ਅਨਨੋਨ ਤਾਂ ਸੀਗੇ ਨਹੀਂ ਇਸ ਕਰਕੇ, ਔਰ ਇੱਕ ਬੰਦਾ ਜੇ ਕਨਸਪੀਰੇਸੀ 'ਚ ਇਨਵੋਲਵਡ ਹੈ ਤਾਂ ਇਹੀ ਦੱਸ ਸਕਦੇ। ਫਾਇਰ ਆਰਮ ਤਾਂ ਨਹੀਂ ਸੀਗੇ, but otherwise sharp edge weapon ਤਾਂ ਸੀਗੇ। ਹਲੇ ਕੁਝ ਕਿਰਪਾਨ ਵਗੈਰਾ ਸੀ, ਹਲੇ ਰਿਕਵਰ ਕਰਨੀ ਹੈ, ਬਟ ਅਦਰਵਾਈਜ਼ ਗੰਡਾਸਾ ਵਗੈਰਾ ਤਾਂ ਰਿਕਵਰ ਹੋ ਹੀ ਗਿਆ ਜਿਨ੍ਹਾਂ ਨਾਲ ਅਟੈਕ ਕੀਤਾ। ਨਹੀਂ ਜੀ, ਇਹਨਾਂ ਦੇ ਵਿਆਹ ਨੂੰ 4 ਸਾਲ ਹੋ ਗਏ ਸੀ, ਇਹਨਾਂ ਦੇ ਤਾਂ ਬੱਚੇ ਵੀ ਹੈ, ਦੋ ਬੱਚੇ ਵੀ ਹੈ। Thank you.